ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਨਾ ਰੋਜ਼ ਪਾਰਕ ਸੈਰ ਕਰਨ ਜਾਂਦੀ ਸੁਬਾਹ ਸੁਬਾਹ। ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਮਿਲ ਜਾਂਦੇ, ਪਰ ਇੱਕ ਜਨਾਨੀ ਜਿਹੜੀ ਸੀ ਨਾ, ਇੱਕ ਔਰਤ, ਉਹ ਬੜੀ ਸਿੱਧੀ ਸਾਦੀ ਜਿਹੀ ਮਿਲ ਗਈ। ਯੋਗਾ ਕਰਨ ਰੋਜ਼ ਆਉਂਦੀ ਸੀ, ਪਰ ਕਿਸੇ ਗੱਲੋਂ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਹੋਣੀ ਆ, ਜਿਹੜੀਆਂ ਬੀਬੀਆਂ ਆਉਂਦੀਆਂ ਉੱਥੇ ਯੋਗਾ ਕਰਨ। ਉਹ ਮੇਰੇ ਨਾਲ ਆਪਣੀ ਗੱਲ ਸਾਂਝੀ ਕਰਨ ਲੱਗ ਗਈ। ਮੈਨੂੰ ਕਹਿੰਦੀ, ਮੈਂ ਨਾ ਭੈਣ ਜੀ ਰੋਜ਼ ਯੋਗਾ ਕਰਨ ਆਉਂਦੀ ਸੀ, ਪਰ ਮੇਰੇ ਨਾਲ ਨਾ ਕੁਛ ਭੈਣਾਂ ਬੋਲ ਪਈਆਂ, ਤਾਂ ਹੁਣ ਮੈਂ ਨਾ ਯੋਗਾ ਕਰਨ ਨਹੀਂ ਆਉਂਦੀ, ਮੈਂ ਸੈਰ ਕਰਨ ਆਉਂਦੀ ਹਾਂ। ਜਿਹੜੀ ਯੋਗਾ 'ਚ ਗੋਪਾਲ ਭਾਗ ਗੋਪਾਲ ਭਗਤੀ ਕਰਾਉਂਦੇ ਸੀ ਨਾ, ਉਹ ਮੈਂ ਘਰੇ ਕਰ ਲੈਂਦੀ ਹਾਂ। ਮੈਂ ਚੁੱਪ। ਮੈਂ ਉਦੋਂ ਸੋਚਣ ਲੱਗ ਗਈ ਵੀ ਯੋਗਾ ਦੇ ਵਿੱਚ ਗੋਪਾਲ ਭਗਤੀ ਕਿਹੜੀ ਹੁੰਦੀ ਹੈ। ਮੈਂ ਫਿਰ ਦੁਬਾਰਾ ਪੁੱਛਿਆ, ਮੈਂ ਕਿਹਾ ਕੀ ਕਰਾਉਂਦੇ ਸੀ? ਕਹਿੰਦੀ ਗੋਪਾਲ ਭਗਤੀ ਕਰਾਉਂਦੇ ਆ, ਜਿਹੜੀ ਯੋਗਾ 'ਚ ਗੋਪਾਲ ਭਗਤੀ ਕਰਾਉਂਦੇ ਨਾ, ਉਹ ਮੈਂ ਘਰ ਹੀ ਕਰ ਲੈਂਦੀ ਹਾਂ। ਜਦੋਂ ਮੈਨੂੰ ਥੋੜ੍ਹੀ ਜਿਹੀ ਸਮਝ ਆਈ ਨਾ ਵੀ ਇਹ ਕਪਾਲ ਭਾਰਤੀ ਨੂੰ ਗੋਪਾਲ ਭਗਤੀ ਕਹਿੰਦੀ ਆ, ਮੇਰਾ ਹਾਸਾ ਵੀ ਨਿਕਲ ਗਿਆ ਅਤੇ ਆਪਣੀਆਂ ਸਿੱਧੀਆਂ ਸਾਦੀਆਂ ਬੀਬੀਆਂ 'ਤੇ ਵੀ ਇੱਕ ਤਰ੍ਹਾਂ ਦਾ ਸੋਚ ਵੀ ਆ ਗਈ ਕਿ ਸਾਡੀਆਂ ਬੀਬੀਆਂ ਜਿਹੜੀਆਂ ਆ ਨਾ, ਕਿੰਨੀਆਂ ਭੋਲੀਆਂ ਭਾਲੀਆਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਵਿਚਾਰੀ ਨੂੰ ਕਿ ਕਪਾਲ ਭਾਰਤੀ ਹੈ ਕਿ ਗੋਪਾਲ ਭਗਤੀ ਹੈ।